ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਰੋਜ਼ ਦੀ ਤਰ੍ਹਾਂ ਵੀ ਅੱਜ ਫਿਰ ਕੋਟਕਪੂਰਾ ਤੂੜੀ ਦੀ ਬੋਲੀ ਤੇ ਸਵੇਰ ਦੇ ਜਿਹੜੇ 7 ਵੱਜ ਚੁੱਕੇ ਆ ਤੇ ਤਰੀਕ ਅੱਜ ਹੋ ਗਈ 17 ਅਕਤੂਬਰ 2025। ਨਗ ਬਈ ਤਿੰਨ ਆਏ ਆ ਤੂੜੀ ਦੇ ਤੇ ਰੇਟ ਅੱਜ ਦਾ ਦੇਖਾਂਗੇ। ਕੱਲ ਦੀ ਵੀ ਇੱਕ ਟਰਾਲੀ ਗਈ ਸੀ ਟੌਪ ਤੇ, ਜਿਹੜਾ ਟੌਪ ਦਾ ਰੇਟ ਰਿਹਾ ਸੀ 500 ਤੇ 5 ਰੁਪਏ। ਤੇ ਅੱਜ ਦਾ ਜਿਹੜਾ ਰੇਟ ਦੇਖਾਂਗੇ। ਰੌਣਕ ਮੇਲਾ ਤੁਸੀਂ ਦੇਖ ਸਕਦੇ ਹੋ, ਗਾਹਕ ਵੀ ਹੈਗਾ ਬਈ ਤੇ ਬਾਕੀ ਰੇਟ ਦਾ ਕੋਈ ਪਤਾ ਨਹੀਂ। ਪਹਿਲੀ ਟਰਾਲੀ ਦੀ ਤੂੜੀ ਕਰੋ ਚੈੱਕ, ਤੂੜੀ ਚੰਗੀ ਆ, ਅੰਦਰ ਦੀ ਤੂੜੀ ਲੱਗਦੀ ਆ। ਤੇ ਬਾਕੀ ਵੀ ਰੇਟ ਅੱਜ ਦੇਖਾਂਗੇ ਵੀ ਕੀ ਜਾਣ ਵਾਲਾ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਲੋ ਵੀ ਬੋਲੀ ਸ਼ੁਰੂ ਆ ਤੇ ਟਾਈਮ ਆ ਜਿਹੜਾ 7:15 ਹੋ ਚੁੱਕੇ ਆ।
ਨਾ ਗਿੱਲੀ ਗੁੱਲੀ ਹੈ ਨਹੀਂ ਬਾਈ ਤੂੜੀ ਆ ਤਰਪਾਲ ਦੀ ਤੇ ਅੱਠ ਪੰਡਾਂ ਅੰਦਰੋਂ ਪਾਈਆਂ।
ਚਲੋ ਤਾਂ ਕੋਈ ਨਹੀਂ, ਤੂੜੀ ਦਾ ਉਹ ਤਰਪਾਲ ਦੀ ਵੀ ਠੀਕ ਹੈ ਤੂੜੀ ਚੰਗੀ ਹੈ।
ਦੱਸਿਆ ਅਗਲੇ ਨੇ, ਆਪਾਂ ਉਹਨੇ ਤੁਹਾਨੂੰ ਦੱਸਤਾ। ਸਮਝ ਤੂੰ ਬੋਲੋ ਬਾਈ।
ਚਲੋ ਨਾ ਲਾਈ ਆ ਮੈਂ ਤਾਂ ਘੱਟ।
300 ਰੁਪਿਆ, 300, 300, 5, 10, 15, 20, 25, 30, 35, 40, 45, 350, 55, 60, 65, 70, 75, 80, 85, 90, 95, 405, 405 ਰੁਪਏ। 10 ਕਿੱਥੇ ਜਾਣੀ ਵੀਰੇ?
ਉਹ ਚਲਾ ਪਹਿਲਾਂ ਵਾੜੇ ਤੇ ਰੱਖ ਕੇ ਲਾਊਗਾ ਕਿ ਨਹੀਂ, ਫੇਰ ਬੋਲੀ ਕਿ ਨਹੀਂ ਬਾਈ, ਕਦੋਂ ਪੁੱਛ ਟਰਾਲੀ ਵਾਲੇ ਨੂੰ।
500 ਰੁਪਏ, 500 ਰੁਪਏ ਕਿਰਾਇਆ ਬਾਈ।
ਕਿਰਾਇਆ ਤਾਂ ਚੱਲ।
10, 15, 20, 25, 30, 35, 40, 45, 450, 55, 60, 65, 70, 75, 80, 85, 90, 490 ਬੋਲਾਂਗੇ ਨਾ, 490 ਰੁਪਏ ਬੋਲ। ਇੱਧਰ ਆ, ਸ਼ਿਕਾਇਤ ਤੇਰੀ ਹੁਣੇ ਆ ਗਈ ਆ।
ਲੋ ਵੀ
ਬੰਦੇ ਨੂੰ ਰੋਕਣਾ ਨਹੀਂ ਜਿਹੜਾ ਬੋਲੀ ਦੇਵੇ। ਹਾਂ, ਇੱਥੋਂ ਤੂੰ ਗਿਆ ਨਾ ਛੱਡ ਪਰਾਂ, ਆਈ ਨਹੀਂ ਤੈਨੂੰ
400 ਤੇ 90 ਰੁਪਏ ਜਿਹੜਾ ਪਹਿਲੀ ਟਰਾਲੀ ਵੀ ਲੱਗੀ ਆ ਤੇ ਵਾੜਾ ਦਰਾਕਾ ਜਿਹੜਾ ਜਾਣਾ।
ਹਾਂ, ਅਗਲਾ ਆਪ ਹੀ ਪੁੱਗੀ ਲਊਗਾ ਆਪਣਾ ਨਾਲ ਦੇ।
ਤੇ ਕਰੋ ਤੂੜੀ ਵੀ ਤਰਪਾਲ ਦੀ ਤੂੜੀ ਸੀ ਇਹ। ਅੱਗੇ ਦੇਖਦੇ ਆਪਾਂ।
ਅਗਲਾ ਆਪਣੀ ਮਰਜ਼ੀ ਨਾਲ ਬੋਲਦਾ, ਆਪਾਂ ਨਹੀਂ ਕਿਸੇ ਨੂੰ ਰੋਕਣਾ। ਭਾਅ ਲੱਗੂਗਾ ਤੇ ਚਾਰ ਨਾਲ ਪਾਉਂਗੇ ਤੇ ਬੋਲੀ ਹੈ।
ਹਮ।
ਆ ਗਈ ਸੰਧ ਵਾਲੇ ਤੂੜੀ।
ਅੰਦਰ ਦੀ ਬਈ, ਅੰਦਰ ਦੀ ਤੂੜੀ ਬੋਲੋ ਜੀ, 300 ਰੁਪਿਆ। 5, 60 ਰੁਪਏ, 80, 85, 5, ਆ ਜਾ, 5,
ਗਰਮ ਆ ਜੱਗਾ।
405।
10 ਕਰ ਦੇ।
10, 15, 20, 25।
ਠੀਕ ਹੈ। ਯਾਰ।
425 ਰੁਪਏ, 30 ਰੁਪਏ, 35, 40, 45, 450, 55, 60, 65, 70, 75, 80, 85, 90, 95, 495 ਬੋਲਾਂਗੇ ਨਾ? 500 ਰੁਪਿਆ। 500 ਬੋਲਦਾ ਕੋਈ? 500 ਰੁਪਿਆ।
ਲੈ ਵੀ 500 ਰੁਪਈਆ ਜਿਹੜੀ ਵੀ ਇਹ ਲੱਗੀ ਆ ਦੂਜੀ ਟਰਾਲੀ ਤੇ, ਅੰਦਰ ਦੀ ਤੂੜੀ ਸੀ ਤੇ ਦੋ ਟਰਾਲੀਆਂ ਵੀ ਬੋਲੀ ਹੋ ਚੁੱਕੀ ਆ ਤੇ ਮਗਰ ਦੋ ਟਰਾਲੀਆਂ ਹੋਰ ਆ, ਇੱਕ ਟਰਾਲੀ ਹੋਰ ਆ ਗਈ ਆ ਤੇ ਉਹਨਾਂ ਦਾ ਰੇਟ ਬਾਈ ਦੇਖਣੇ ਕਿੱਥੋਂ ਤੱਕ ਜਾਂਦਾ।
ਤੂੜੀ ਬਾਹਰ ਦੀ ਆਈ, ਮਾੜਾ ਮੋਟਾ ਗਿੱਲੀ ਨਾ ਹੋਵੇ, ਗਿੱਲੀ ਤਾਂ ਨਹੀਂ ਵਿੱਚੋਂ?
ਗਿੱਲੀ ਹੋਈ ਬਾਤ।
ਪਰ ਬੋਲੋ ਵੀ ਰੰਗ ਜਾ।
ਫਿਰ ਉਹੀ ਗੱਲ ਸੀ, ਮੈਂ ਉਸੇ ਹਿਸਾਬ ਨਾਲ
20 ਤਰੀਕ ਤੋਂ 7.5 ਕਰਾਂਗੇ, ਘਟਾਈ ਦੇਣੇ 15 ਮਿੰਟ ਲੇਟ।
ਤਾਂ ਹੀ ਕਿਹਾ ਨਾ ਮੈਂ ਆ ਕੇ ਉਹ ਕਿਹਾ ਤਾਂ ਸੀ।
ਕਈ ਵਾਰੀ ਟਰਾਲੀਆਂ ਵੀ ਆ ਜਾਂਦੀਆਂ, ਕਈ ਵਾਰੀ ਗਾਹਕ ਵੀ ਆ ਜਾਂਦੇ। ਹੈਲੋ, ਹਾਂ ਹਾਂ, ਕਿਵੇਂ ਸੀ? ਆ ਕਰ ਲੈ ਗੱਲ।
ਹਾਂ ਲਾ ਵੀ।
ਬੋਲੋ ਜੀ।
ਆ ਇੱਥੇ ਖੜਾ ਮੈਂ, ਤੂੰ ਹੀ ਮਾਰ ਦੇ।
250 ਰੁਪਿਆ ਹੈ, 310, 310 ਰੁਪਏ।
ਹਾਂ, ਕਿੱਧਰ ਗਿਆ ਉਹ?
310 ਰੁਪਏ।
ਚੱਲ ਕਰਦੇ 5।
15, 20, 25, 30, 40, 45, 350, 55, 60, 65, 70, 75।
60 ਕਰ ਦੇ। ਕਰਦੇ 80 ਚੱਲ।
80, 85, 90,
ਚੱਲ ਕਰਦੇ।
95, 400, 5, 10, 15,
20 ਕਰ ਦੇ।
20, 420 ਬੋਲਦਾ ਕੋਈ? 420 ਜਣੇ ਅੱਜ।
ਲੈ ਵੀ ਤੀਜੀ ਟਰਾਲੀ ਵੀ ਲੱਗੀ 400 ਤੇ 20 ਰੁਪਏ। ਤੇ ਤੂੜੀ ਬਈ ਅੰਦਰ ਦੀ ਸੀਗੀ, ਪਰ ਚੋਆ ਪਿਆ ਹੋਇਆ ਸੀ, ਥੋੜਾ ਰੰਗ ਮੈਲਾ ਜਿਹਾ ਸੀਗਾ, ਤਾਂ ਕਰਕੇ ਥੋੜਾ ਰੇਟ ਡਾਊਨ ਵੱਜਿਆ ਤੇ 400 ਤੇ 20 ਰੁਪਏ ਲੱਗੀ ਵੀ ਤੀਜੀ ਟਰਾਲੀ। ਤੇ ਇੱਕ ਟਰਾਲੀ ਮਗਰ ਹੋਰ ਰਹਿ ਗਈ।
ਸਿੰਦੇ ਨੂੰ ਪੁੱਛਿਆ, ਸਿੰਦੇ ਨੂੰ? ਤੂੜੀ ਲਾ ਕੇ ਆਇਆ ਤੂੰ ਉਹਦੇ ਕੰਮ।
ਬੋਲੋ ਜੀ। 370 ਰੁਪਏ। 400, 5 ਬੋਲੀ ਆਈ ਹੁਣ, 15, 25, 425, 30, 35, 40, 45, 450, 70, 470 ਰੁਪਏ। ਬੋਲਾਂ ਬਾਈ ਕਿ ਨੇ? 470 ਰੁਪਏ ਬਾਈ ਜੀ। ਕਿਹਦੀ ਆ? 470।
ਲਓ ਬਈ, ਲਾਸਟ ਟਰਾਲੀ ਲੱਗੀ 400 ਤੇ 70 ਰੁਪਏ। ਤੇ ਅੱਜ ਨਗ ਬਈ ਜਿਹੜੇ ਆਏ ਸੀਗੇ, ਚਾਰ ਨਗ ਆਏ ਸੀ। ਪਹਿਲਾ ਨਗ 490 ਲੱਗਿਆ ਸੀਗਾ ਤੇ ਟੌਪ ਦਾ ਰੇਟ ਵੀ 500 ਰੁਪਏ ਰਿਹਾ। ਤੇ ਰੇਟ ਅੱਜ 450 ਤੋਂ ਲੈ ਕੇ ਜਿਹੜਾ 500 ਰੁਪਏ ਤੱਕ ਅੱਜ ਦਾ ਰਿਹਾ। ਤੇ ਨਗ ਬਈ ਜਿਹੜੇ ਚਾਰ ਆਏ ਸੀਗੇ।
ਕਿਹੜੇ ਚੈਨਲ ਤੇ ਪਾਉਣੀ ਹੈ ਮੈਂ?